ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀਖਾਨੇ ਦੀ ਨੌਕਰੀ ਕਿਉਂ ਕੀਤੀ, ਇਸੇ ਤਰ੍ਹਾਂ ਹੀ ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਰ੍ਹਾਂ ਤੇਰ੍ਹਾਂ ਕਰਕੇ ਕਿਵੇਂ ਤੋਲਿਆ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਤੋਂ ਪਹਿਲਾਂ ਮੋਦੀਖਾਨੇ ਦਾ ਪ੍ਰਬੰਧ ਬਹੁਤ ਮੰਦਾ ਸੀ। ਜਿਹੜਾ ਇੰਚਾਰਜ ਮੁਖੀ ਨੌਕਰ ਸੀ, ਉਹ ਬਹੁਤ ਸੜੀਅਲ ਸੁਭਾਅ ਦਾ ਸੀ। ਸੜਦਾ ਕੁੜ੍ਹਦਾ ਰਹਿੰਦਾ, ਘੱਟ ਤੋਲਦਾ, ਗਰੀਬਾਂ ਦੀ ਪਰਵਾਹ ਨਾ ਕਰਦਾ, ਕਈਆਂ ਨੂੰ ਲਾਰਿਆਂ ਵਿੱਚ ਹੀ ਟਰਕਾ ਛੱਡਦਾ। ਪਰ ਜਦੋਂ ਗੁਰੂ ਜੀ ਮੋਦੀਖਾਨੇ ਵਿੱਚ ਬੈਠਦੇ ਤਾਂ ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਮੋਦੀਖਾਨੇ ਵਿੱਚ ਆ ਜਾਂਦੀਆਂ। ਸੂਰਜ ਚੜ੍ਹਨ 'ਤੇ ਜਿਵੇਂ ਸੂਰਜਮੁਖੀ ਦੇ ਕੋਲ ਫੁੱਲ ਖਿੜਿਆ ਹੁੰਦਾ ਹੈ, ਤਿਵੇਂ ਗੁਰੂ ਜੀ ਦਾ ਚਿਹਰਾ ਖਿੜਿਆ ਤੇ ਹੰਸੂ-ਹੱਸੂ ਕਰਦਾ ਹੁੰਦਾ। ਦਇਆ ਦੇ ਡੇਰੇ ਨੈਣਾਂ ਵਿੱਚ ਚਮਕਦੇ। ਜਗਤ ਦੇ ਦੁੱਖ ਹਰਨ ਵਾਲੇ ਨੇ ਤੱਕੜੀ ਫੜੀ ਸੀ, ਇਸ ਵਾਸਤੇ ਕਿ ਦੁਨੀਆਂ ਨੂੰ ਦੱਸਿਆ ਜਾਵੇ, ਪੂਰਾ ਤੋਲਿਆ ਅਤੇ ਪਰਮਾਤਮਾ ਉੱਤੇ ਭਰੋਸਾ ਕੀਤਿਆਂ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ। ਨਫ਼ੇ ਹੀ ਨਫ਼ੇ ਹੁੰਦਾ ਨੇ, ਬਰਕਤਾਂ ਵਸਦੀਆਂ ਹਨ। ਲੋਕ ਸੌਦਾ ਲੈਣ ਵਾਸਤੇ ਆਏ, ਕਿਸੇ ਕਣਕ ਮੰਗੀ, ਕਿਸੇ ਜੌਂ ਤੇ ਕਿਸੇ ਹਲਦੀ ਤੇ ਕਿਸੇ ਲੂਣ। ਬੈਠੋ, ਕਹੋ ਸਤਿ ਕਰਤਾਰ। ਹੁਣੇ ਸਭ ਕੁਝ ਮਿਲ ਜਾਂਦਾ ਹੈ, ਗੁਰੂ ਜੀ ਗਾਹਕਾਂ ਨੂੰ ਆਖਦੇ, ਗੁੱਸੇ ਨਾਲ ਨਹੀਂ, ਇੱਕ ਮੁਸਕਰਾਹਟ ਨਾਲ। ਜਿਹੜਾ ਸੌਦਾ ਲੈਣ ਆਉਂਦਾ, ਉਹ ਗੁਰੂ ਜੀ ਦੇ ਚਿਹਰੇ ਦੇ ਨੂਰ ਵੱਲ ਹੀ ਦੇਖਦਾ ਰਹਿੰਦਾ, ਕਦੀ ਧਾਰਨਾਂ ਵੱਲ ਨਾ ਦੇਖਦਾ ਕਿ ਉਸਦੀ ਕੰਨੀ ਕਿੰਨੀਆਂ ਧਾਰਨਾਂ ਪਈਆਂ ਹਨ। ਮੋਦੀਖਾਨੇ ਵਾਲੇ ਨੇ ਘੱਟ ਤਾਂ ਨਹੀਂ ਤੋਲਿਆ। ਸਾਰੇ ਸ਼ਹਿਰ ਵਿੱਚ ਚਰਚਾ ਹੋ ਗਈ, ਮੋਦੀਖਾਨੇ ਵਿੱਚ ਨਵਾਂ ਪੁਰਸ਼ ਆਇਆ ਹੈ, ਉਹ ਕੋਈ ਪਰਮਾਤਮਾ ਦਾ ਰੂਪ ਹੀ ਹੈ। ਬਹੁਤ ਛੇਤੀ ਸੌਦਾ ਦਿੰਦਾ, ਛੇਤੀ ਹਿਸਾਬ ਕਰਦਾ ਤੇ ਹਰ ਇਸਤਰੀ-ਪੁਰਸ਼ ਨਾਲ ਮਿੱਠਾ ਬੋਲਦਾ ਹੈ। ਕਈ ਨਾਰੀਆਂ ਆਖਦੀਆਂ ਨੀ, ਚਿੱਤ ਲੋਚਦਾ ਹੈ, ਮੋਦੀਖਾਨੇ ਬੈਠੇ ਉਹਦੀ ਸੂਰਤ ਹੀ ਦੇਖਦੇ ਰਹੀਏ। ਮੋਦੀਖਾਨੇ ਅੱਗੇ ਭੀੜ ਲੱਗੀ ਰਹਿੰਦੀ। ਸੌਦਾ ਲੈਣ ਵਾਲਿਆਂ ਨਾਲੋਂ ਦਰਸ਼ਨ ਕਰਨ ਵਾਲੇ ਬਹੁਤ ਹੁੰਦੇ। ਗੁਰੂ ਜੀ ਨੇ ਸੁਲਤਾਨਪੁਰ ਰਹਿੰਦਿਆਂ ਤੇ ਮੋਦੀਖਾਨੇ ਦੀ ਨੌਕਰੀ ਕਰਦਿਆਂ ਹੋਇਆਂ ਆਪਣਾ ਨਿੱਤ-ਕਰਮ ਇਹ ਮਿੱਥਿਆ, ਤੜਕੇ ਤਿੰਨ ਵਜੇ ਤੋਂ ਪਹਿਲਾਂ ਉੱਠਣਾ, ਇਸ਼ਨਾਨ ਕਰਨਾ ਤੇ ਪ੍ਰਭੂ ਭਗਤੀ ਵਿੱਚ ਮੁੜ ਜੁੜ ਜਾਣਾ। ਸਵੇਰੇ ਜਲ ਪਾਣੀ ਛਕ ਕੇ ਮੋਦੀਖਾਨੇ ਜਾ ਬੈਠਣਾ। ਸ਼ਾਮ ਨੂੰ ਮੋਦੀਖਾਨੇ ਵਿੱਚੋਂ ਉੱਠ ਕੇ ਬਾਹਰ ਨੂੰ ਚਲੇ ਜਾਂਦੇ। ਨਗਰ ਤੋਂ ਦੂਰ ਬਿਆਬਾਨ ਵਿੱਚ ਉੱਥੇ ਇਕਾਂਤ ਵਾਯੂ-ਮੰਡਲ ਵਿੱਚ ਆਪਣੇ ਪਰਮਾਤਮਾ ਨਾਲ ਬਚਨ-ਬਿਲਾਸ ਕਰਦੇ। ਡੂੰਘੀਆਂ ਤ੍ਰਿਕਾਲਾਂ ਨੂੰ ਘਰ ਆਉਂਦੇ ਤੇ ਪ੍ਰਸ਼ਾਦ ਛਕ ਕੇ ਮੰਜੇ ਉੱਤੇ ਲੇਟ ਜਾਂਦੇ। ਨਾ ਕਿਸੇ ਨਾਲ ਵਾਧੂ ਗੱਲ ਕਰਦੇ ਤੇ ਨਾ ਕੀਮਤੀ ਸਮਾਂ ਐਵੇਂ ਗਵਾਉਂਦੇ। ਹੱਥ ਕਾਰ ਵੱਲ ਤੇ ਚਿੱਤ ਯਾਰ ਨਾਲ ਜੁੜਿਆ ਰਹਿੰਦਾ।
ਹਰ ਰੋਜ਼ ਸਭ ਤੋਂ ਵੱਡੀ ਘਟਨਾ ਜੋ ਰੋਜ਼ ਵਾਪਰਦੀ ਤੇ ਜਿਸਦੀ ਚਰਚਾ ਹਰ ਘਰ ਵਿੱਚ ਹੁੰਦੀ, ਉਹ ਇਹ ਸੀ ਕਿ ਜਦੋਂ ਗੁਰੂ ਜੀ ਤੱਕੜੀ ਫੜ ਕੇ ਜਿਣਸ ਤੋਲਦੇ ਤਾਂ ਵਾਧੇ ਦੋਆਂ ਤਿੰਨਾਂ ਚਾਰੇ ਪੰਜੇ ਛੀਏ ਸੱਤੇ ਅੱਠੇ ਨਾਵੇਂ ਦਸਵੇਂ ਗਿਆਰ੍ਹਵੇਂ ਬਾਰ੍ਹਵੇਂ ਤੱਕ ਧਾਰਨਾਂ ਦੀ ਗਿਣਤੀ ਤਰਤੀਬ ਵਾਰ ਕਰੀ ਜਾਂਦੇ, ਪਰ ਜਦੋਂ ਤੇਰ੍ਹਾਂ ਤੇ ਆਉਂਦੇ ਤਾਂ ਗਿਣਤੀ ਨੂੰ ਭੁੱਲ ਕੇ ਨਿਰਾਲੀ ਮਸਤੀ ਵਿੱਚ ਤੇਰੇ ਦੀ ਥਾਂ ਤੇਰਾ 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 ਆਖੀ ਜਾਂਦੇ ਤੇ ਧਾਰਨਾਂ ਕਿਸੇ ਦੇ ਲੀੜੇ ਵਿੱਚ ਪਲਟੀ ਜਾਂਦੇ। ਕੋਈ ਸਿਆਣਾ ਤੇ ਇਮਾਨਦਾਰ ਗਾਹਕ ਆਖਦਾ, "ਜੀ ਵੱਧ ਤੋਲ ਦਿੱਤੀਆਂ ਜੇ ਚਾਰ ਧਾਰਨਾਂ, ਤੇਰਾਂ ਤੋਂ ਗਿਣਤੀ ਭੁੱਲ ਗਏ ਜੇ।" "ਅੱਛਾ ਪੁਰਸ਼ਾ, ਜਾ ਸਤਿ ਕਰਤਾਰ ਕਹੋ, ਇਹ ਤੇਰੇ ਨਸੀਬ ਹਨ, ਜੋ ਜਿਣਸ ਤੇਰੀ ਕੰਨੀ ਜਾ ਪਈ ਹੈ, ਉਹ ਤੇਰੀ ਹੈ, ਚੁੱਕ ਕੇ ਘਰ ਲੈ ਜਾ।" ਗੁਰੂ ਨਾਨਕ ਜੀ ਇਹ ਉੱਤਰ ਦੇ ਕੇ ਤੱਕੜੀ ਹੇਠਾਂ ਰੱਖ ਦਿੰਦੇ। ਇਸ ਤਰ੍ਹਾਂ ਕਈਆਂ ਵੱਲ ਜਿਣਸ ਬਹੁਤੀ ਚਲੀ ਜਾਂਦੀ। ਗੁਰੂ ਜੀ ਕੋਈ ਪਰਵਾਹ ਨਾ ਕਰਦੇ, ਕਿਉਂਕਿ ਉਹ ਸਭ ਖੇਲ ਕਰਤੇ ਨਿਰੰਕਾਰ ਦਾ ਹੀ ਸਮਝਦੇ ਸਨ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਤੇਰ੍ਹਾਂ ਤੇਰ੍ਹਾਂ ਕਰਕੇ ਤੋਲਦੇ ਸਨ। ਸੋ ਆਓ, ਜਿਸ ਤਰ੍ਹਾਂ ਅਸੀਂ ਅੱਜ ਜਾਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੇਰ੍ਹਾਂ ਤੇਰ੍ਹਾਂ ਕਰਕੇ ਕਿਵੇਂ ਤੋਲਦੇ, ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਦੇ ਸੀ ਕਿ ਜੈ ਰਾਮ ਜੀ ਨੂੰ ਚਿੰਤਾ ਕਿਉਂ ਹੋ ਗਈ ਸੀ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।